ਇਹਨੇ ਕੁੰਡੀ ਕਿਵੇਂ ਲਾ ਲਈ? ਉਹ ਸਮਰ, ਸਮਰ, ਸਮਰਵੀਰ, ਉਹ ਐਂ ਕਰ, ਇੱਥੋਂ ਫੜ ਕੇ ਖੋਲ ਦੇ ਪੁੱਤ। ਆ ਖੁੱਲਦੀ ਨਹੀਂ ਹੈਗੀ ਆਹ।
ਲੌਕ ਲੱਗ ਗਿਆ।
ਲੌਕ ਲੱਗ ਗਿਆ ਹੈ। ਉਹ ਸਮਰ, ਐਂ ਕਰ, ਉਰੇ ਆ। ਇਹ ਤੇਜ਼ ਜਵਾਕ ਵੀ ਨਾ ਹੋਣ। ਐਂ ਕਰ, ਇੱਥੇ, ਇੱਥੇ ਪੁੱਤ ਕੁੰਡੀ ਖੋਲ, ਇੱਥੇ ਕੁੰਡੀ ਐ। ਇੱਥੇ ਆ ਜਾ, ਕੁੰਡੀ ਖੋਲ ਲਾ ਗੁਰੂਆ। ਸਮਰ, ਮਿਸਤਰੀ ਬੁਲਾਇਆ ਇਹ ਕੰਮ ਵਾਸਤੇ, ਮਿਸਤਰੀ ਬੁਲਾਇਆ ਇਹ ਕੰਮ ਵਾਸਤੇ। ਉਹ ਜਵਾਕ। ਸਮਰਵੀਰ, ਹੁਣ ਰੋਣਾ ਨਹੀਂ। ਅੰਕਲ ਜੀ ਆ ਗਏ ਪੁੱਤ, ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ ਪੁੱਤ, ਕੋਈ ਨਾ, ਹੁਣ ਖੁੱਲ ਜੂ ਦਰਵਾਜ਼ਾ। ਬਾਈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੁੰਡੀ ਲਾ ਲਈ, ਕੁੰਡੀ ਲਾ ਕੇ ਦਰਵਾਜ਼ਾ ਬੰਦ ਕਰ ਲਿਆ। ਆਹ ਦੇਖੋ, ਇਹ ਖੁੱਲਦਾ ਨਹੀਂ ਹੈਗਾ ਹੁਣ। ਨੀਚੇ ਵਾਲੀ ਕੁੰਡੀ ਲਾ ਲਈ, ਨਾਲੇ ਉਹ ਕੁੰਡੀ ਵੀ ਪੱਟ ਦਿਓ ਹੁਣ।
ਪੱਟਾਂਗੇ।
ਠੀਕ ਹੈ।
ਸ਼ੀਸ਼ਾ ਨਹੀਂ ਕੱਢਦੇ।
ਸ਼ੀਸ਼ੇ ਸਿਲੀਕੋਨ ਤਾਂ ਲਾਈ ਹੋਈ ਹੈ ਨਾ?
ਲਾਈ ਹੋਊਗੀ, 100% ਲੱਗੀ ਹੋਈ ਹੈ ਜੀ। ਫਿਰ ਤਾਂ ਜਾਲੀ ਵੀ ਹੱਲ ਹੈ ਮੇਰੇ ਹਿਸਾਬ ਨਾਲ, ਬਾਕੀ ਦੇਖ ਲਓ ਤੁਸੀਂ।
ਕੁੰਡੀ ਕਿੱਥੇ ਹੈ?
ਕੁੰਡੀ ਆ ਸੀਗੀ, ਇਹ ਆ ਇੱਥੇ ਆ, ਆ ਸੀਗੀ। ਇਹ ਤਾਂ ਦਿਸਦੀ ਹੈ, ਦਿਸਦੀ ਹੈ।
ਹਾਂ ਵੀ ਆਈ ਚੱਲ ਨਾ ਜ਼ਿਆਦਾ ਕੱਢੀ।
ਕੁੰਡੀ ਦੇ ਨੋ ਮੋੜ ਰੱਖੀ ਸੀ ਥੱਲੇ।
ਇੰਨਾ ਗੰਦਾ।
ਹਾਂ, ਕੋਈ ਨਹੀਂ ਖੋਲਦੇ।
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਓਏ, ਓ ਵੈਰੀ ਗੁੱਡ। ਆ ਜਾ ਭਾਈ, ਆ ਜਾ ਭਾਈ, ਆ ਜਾ।